ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਨੱਥੂਵਾਲਾ ਗਰਬੀ ਦੇ ਵਿੱਚ। ਨੱਥੂਵਾਲਾ ਗਰਬੀ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਸੱਜਣੋ, ਤੇ ਰੋਡੇ ਪਿੰਡ ਦਾ ਬਿਲਕੁਲ ਗਵੰਡੀ ਜਿਹਾ ਪਿੰਡ ਆ ਨੱਥੂਵਾਲਾ ਗਰਬੀ, ਨਾਥੇ ਵਾਲਾ ਨੇੜੇ ਰਹਿ ਗਿਆ। ਤੇ ਇਦੋਂ ਗਾਂਹ ਮਿੱਤਰੋ ਜਿਹੜਾ ਵੱਡੇ ਘਰ ਨੂੰ ਪੁਲ ਆ, ਉੱਥੋਂ ਸਿੱਧੀ ਸੜਕ ਜਿਹੜੀ ਆ ਉਹ ਨੱਥੂਵਾਲਾ ਗਰਬੀ ਪਿੰਡ ਦੇ ਵਿੱਚ ਆਉਂਦੀ ਆ, ਤੇ ਤਾਰੇ ਵੀਰ ਦੇ ਕੋਲ ਆ ਵਪਾਰ ਲੈਣ ਦਾ ਬਾਈ ਦਾ ਕੰਮ। ਤੇ ਅੱਜ ਫਿਰ ਬਾਈ ਕੋਲੇ ਦੋ ਜਾਨਵਰ ਆ ਯਾਰ, ਇੱਕ ਤਾਂ ਤੋਕੜ ਗੱਬਣ ਮੈਂ ਲਿਆਂਦੀ ਬੈਠਾ ਤੇ ਇੱਕ ਲਿਆਂਦੀ ਬੈਠਾ ਕਹਿੰਦਾ ਸੱਜਰ। ਮੈਂ ਕਹਿੰਦਾ ਵੀ ਕਰੀਏ ਕੁਝ, ਸੀਜ਼ਨ ਲੰਘ ਗਿਆ ਵਾ ਥੋੜਾ ਜਿਹਾ, ਪਹਿਲਾਂ ਕੰਮ ਕਹਿੰਦਾ ਰੋਕਤਾ ਸੀ ਵੀ ਤੂੜੀ ਤਾੜੀ ਬਣਾਉਣੀ, ਬਣਾ ਬਣੂ ਕੇ ਤੇ ਹੁਣ ਕੰਮ ਹੋ ਗਿਆ ਫਾਈਨਲ। ਕਹਿੰਦਾ ਅੱਧਾ ਕੁ ਹਜੇ ਵੀ ਮੰਨ ਲਓ ਸੌ ਦੇ ਵਿੱਚੋਂ ਤੀਹ ਕੁ ਪਰਸੈਂਟ ਸਾਡੇ ਕਿਸਾਨ ਭਰਾ ਲੱਗੇ ਖੜੇ ਆ, ਬਸ ਉਹ ਵੀ ਕੁਝ ਕੁ ਦਿਨਾਂ ਤੱਕ ਹੋ ਜਾਣਗੇ ਵਿਹਲੇ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਆ ਬਾਈ ਜੀ, ਵਧੀਆ।
ਸਿਹਤਾਂ ਘਰ ਪਰਿਵਾਰ ਵੀਰੇ ਠੀਕ ਆ ਬਾਈ?
ਹਾਂਜੀ, ਠੀਕ ਠਾਕ ਆ ਵੀਰੇ, ਵਧੀਆ।
ਫਿਰ ਸੱਜਰ ਮੱਝ ਤੇ ਇੱਕ ਤੋਕੜ ਗੱਬਣ ਲਿਆ ਹੈ, ਠੀਕ ਆ ਫਿਰ।
ਹਾਂਜੀ ਹਾਂਜੀ।
ਤੇ ਬਾਈ ਸੱਜਰ ਦੀ ਕੀ ਡਿਟੇਲ ਆ?
ਸੱਜਰ ਬਾਈ ਅੱਜ ਚੌਥਾ ਦਿਨ ਸੂਈ ਨੂੰ ਹੋਇਆ।
ਠੀਕ ਆ।
ਇਹਦੀ ਸਟਾਰਟਿੰਗ ਹੁਣ ਨੌ ਕਿਲੋ ਬੋਲੇ ਤੋਂ ਆ, ਯਾਨੀ ਦੁੱਧ ਆਪਣੇ ਕੋਲੇ ਪੰਦਰਾਂ ਕਿਲੋ ਦੀ ਗਾਰੰਟੀ ਤੇ ਆਈ ਆ, ਤੇ ਦੇ ਵੀ ਦੇਊਗੀ ਚਾਰ ਦਿਨ ਦੀ ਸੂਈ ਥੱਲੇ।
ਠੀਕ ਆ। ਠੀਕ ਆ।
ਹੁਣ ਨੌ ਕਿਲੋ ਬੋਲੇ ਦੀ ਸਟਾਰਟਿੰਗ ਆ ਇਹਦੀ, ਨੌ ਕਿਲੋ ਬੋਲਾ, ਕੱਟੀ ਮੰਗ ਰਿਹਾ ਇਹਦੇ।
ਹੁਣ ਚਾਰਾਂ ਦਿਨਾਂ ਦੀ ਸੂਈ ਥੱਲੇ ਨੌ ਕਿਲੋ ਬੋਲਾ। ਠੀਕ ਆ। ਬਰੀਕੀ ਬਰੂਕੀ ਚਵਾਈ ਚੁਈ ਕਿਵੇਂ ਆ ਬਾਈ?
ਬਹੁਤ ਵਧੀਆ ਪੋਲੀ ਆ, ਬਾਕੀ ਆਪਾਂ ਨੂੰ ਤੋੜ ਕੇ ਵਿਖਾ ਦੇਣੀਆਂ।
ਹਾਂ, ਸੂਆ ਕਿੰਨਵਾਂ ਸੂਈ ਆ ਬਾਈ?
ਤੇ ਇੱਕ ਆ ਟਾਈਮ ਨੋਟ ਕਰਾ। ਹਾਂਜੀ, ਸੂਆ ਤੀਜਾ ਸੂਈ ਆ, ਤੀਜਾ ਸੂਆ ਸੂਈ ਆ।
ਸੂਆ ਕਿੰਨਵਾਂ ਸੂਈ ਆ ਇਹ? ਤੀਜਾ ਸੂਆ ਸੂਈ ਆ ਹੈ ਜੀ।
ਤੇ ਦੂਜਾ ਇੱਕ ਟਾਈਮ ਨੋਟ ਕਰਾ ਦਿਓ ਜੇ, ਦਸ ਗਿਆਰਾਂ ਕੁ ਵਜੇ ਆ।
ਹਾਂ, ਗਿਆਰਾਂ ਵਜੇ ਆ ਮਿੱਤਰੋ, ਤੇ ਤਰੀਕ ਹੈਗੀ ਆ ਨੋਟ ਕਰ ਲਓ ਬਾਈ, ਆ ਪੁੱਤੋਂ ਕੈਮਰੇ 'ਚ ਵਿਖਾ ਦੀ, ਤਰੀਕ ਵੀ ਆਪਦੀ ਨੋਟ ਕਰ ਲਓ ਤੇ ਟਾਈਮ ਵੀ ਜਿਹੜਾ ਨੋਟ ਕਰ ਲਓ।
ਹਾਂ
ਤਰੀਕ ਹੈਗੀ ਅੱਜ ਸਤਾਈ ਤੇ ਟਾਈਮ ਹੈਗਾ ਵਾ ਗਿਆਰਾਂ ਵਜੇ ਦਾ, ਜਿਹੜੇ ਟਾਈਮ ਤੇ ਮੈਂ ਵੀਡੀਓ ਬਣਾ ਰਿਹਾ, ਠੀਕ ਆ। ਤੇ ਬਾਈ ਤਾਰੇ ਬਾਈ ਕੱਢੀਏ ਬਾਹਰ ਨੂੰ, ਖੋਲੀ ਮੜਾ ਜਾ ਬਾਈ।
ਹਾਂਜੀ, ਲਿਆਉਣਾ ਬਾਈ, ਨਾ ਹਟ ਜਾ।
ਲੈ ਵੀ ਮਿੱਤਰੋ, ਹੁਣ ਕੀ ਕਹਿੰਦਾ ਤੁਹਾਡਾ ਮਨ, ਆਪਾਂ ਕਰ ਲੈਂਦੇ ਹਾਂ ਗੱਲਬਾਤ ਸਾਰੀ ਵੈਸੇ ਤਾਂ, ਪਰ ਫਿਰ ਵੀ ਤੁਸੀਂ ਆਪਦਾ ਵੀ ਦੱਸ ਦਿਆ ਜੇ ਭਰਾਵੋ, ਕਈ ਵਾਰੀ ਕੀ ਕਹਿੰਦਾ ਹੁੰਦਾ ਮਨ ਆਪਦਾ ਤੇ ਡਿਪੈਂਡ ਵੀ ਹੁੰਦਾ ਕੁਝ ਚੀਜ਼ਾਂ। ਮੈਂ ਚੰਗੀ ਆ ਯਾਰ, ਸਿੰਗੀ ਰੈਲਾ ਥੋੜਾ ਜਿਹਾ, ਲੇਵੇ ਲੂਵੇ ਵੱਲੋਂ ਚੰਗੀ ਆ। ਮੈਂ ਦੁੱਧ ਬਾਈ ਪੰਦਰਾਂ ਕਿਲੋ ਮੈਂ ਖੁੱਲਾ ਡੁੱਲਾ ਦੇਈ ਜਾਊਗੀ,
ਚਵਾਈ ਹੋਈ ਆ ਇਹ, ਮੈਂ ਪੰਦਰਾਂ ਕਿਲੋ ਦੀ ਗਾਰੰਟੀ ਵੀ, ਪੰਦਰਾਂ ਕਿਲੋ ਕੱਢੂ ਦੁੱਧ।
ਦੇ ਦੂਗੀ ਬਾਈ, ਦੇ ਦੂਗੀ।
ਲੇਵਾ ਬਹੁਤ ਇਹਦਾ ਮੈਂ ਦਾ, ਹੌਲੀ ਹੌਲੀ ਟਿਕਾ ਕੇ ਬਣਾਈ ਲੇਵੇ ਦੀ ਵੀਡੀਓ।
ਹੂੰ, ਲੇਵਾ ਲੂਵਾ ਹੀ ਬਹੁਤ ਚੰਗਾ ਯਾਰ ਹਨਾ। ਹੂੰ, ਕੀ ਬਾਤ। ਵੇਖੋ ਖਾਂ ਮਿੱਤਰੋ ਕੀ ਕਹਿੰਦੀ ਆ ਯਾਰ, ਫਿਰ ਕਹਿੰਦੀ ਆ ਨਾ ਪੰਦਰਾਂ ਕਿਲੋ ਪਾਉਂਗੀ, ਪਾਉਣਾ ਵੀ ਬਣਦਾ ਯਾਰ, ਐਡੀ ਮੈਨੇ ਦੁੱਧ ਨਾ ਦਿੱਤਾ ਫਿਰ ਦੇਣਾ ਕਿੰਨੇ ਆ? ਕਿਲੋ ਕਿਲੋ ਤਾਂ ਥਣਾ ਦੇ ਵਿੱਚ ਹੀ ਰੱਖ ਲੈਣਾ ਇਹਨੇ ਕਰਮ ਵਾਲੀ ਨੇ ਹੈ ਬਾਈ, ਦੋ ਕਿਲੋ ਦੁੱਧ ਤਾਂ ਥਣਾ 'ਚ ਹੀ ਰੱਖ ਲੂਗੀ।
ਹਾਂਜੀ, ਬਹੁਤ ਬਾਈ, ਬਹੁਤ ਦੁੱਧ ਕੱਢੂਗੀ ਇਹ।
ਹਾਂ, ਗਾੜੀ ਵੀ ਚੰਗੀ ਹੋਊਗੀ,
ਹਾਂਜੀ ਹਾਂਜੀ,
ਬਸ ਜਿਹੜੀ ਮੈਂ ਦੀ ਗਾੜੀ ਚੰਗੀ ਉਹਨੇ ਦੁੱਧ ਦੇਣਾ ਹੀ ਦੇਣਾ ਬਾਈ, ਇਹ ਪੱਕੀ ਗੱਲ ਆ। ਤੇ ਕੱਟੀ ਆ ਮਗਰ ਕਿ ਕੱਟਾ ਬਾਈ?
ਕੱਟੀ ਮੰਗਰਾਈ।
ਅੱਛਾ ਕੱਟੀ ਆ ਇਹਦੇ ਮਗਰ ਹੈ, ਠੀਕ ਆ ਬਾਈ।
ਹਾਂਜੀ ਹਾਂਜੀ।
ਫਿਰ ਤੇ ਕਿੰਨੇ ਦੀ ਦੇ ਦਈਏ ਬਾਈ?
ਮੁੱਲ ਤਾਂ ਸਰ ਬੇਪਲਾ ਆਪਾਂ ਇਹਦਾ ਇੱਕ ਵੀਹ ਕਰ ਦਈਏ ਤਾਂ ਵੀ ਵਿਕ ਜਾਣੀ ਆ, ਪਰ ਕਰਨਾ ਨਹੀਂ ਆਪਾਂ।
ਹੂੰ ਹੂੰ ਹਾਂ,
ਇੱਕ ਦਸ ਕਰ ਦਈਏ।
ਜਿੰਨਾ ਤੇਰਾ ਜੀ ਕਰਦਾ ਵਾ ਮਾਣ, ਤੈਨੂੰ ਦਿਹਾੜੀ ਬਣ ਜੇ ਤੇ ਅਗਲੇ ਕੋਲੇ ਚੱਲ ਕੇ ਵੀ ਉਹਨੂੰ ਵੀ ਦੋ ਰੁਪਈਏ ਦੇ ਜੇ।
ਰੁੱਤ ਦੇ ਹਿਸਾਬ ਨਾਲ ਤਾਂ ਇੱਕ ਦਸ ਦੀ ਆ ਮੈਂ ਤਾਂ, ਠੀਕ ਆ।
ਹਾਂ, ਤੂੰ ਦੱਸ ਕਿੰਨੇ ਦੀ ਦੇ ਦਈਏ?
ਤੇ ਪਰ ਜਿਸ ਨੂੰ ਇੱਕ ਪੰਜ ਦੀ ਮੈਂ ਦੇਵਾਂਗੇ, ਇੱਕ ਪੰਜ ਦੀ ਮੈਂ ਦੇਵਾਂਗੇ, ਪਰ ਦੇਣੀ ਨਹੀਂ ਹੈ ਜੀ ਰੁੱਤ ਚ ਕਿਸੇ ਨੇ ਇੱਕ ਪੰਜ ਦੀ।
ਇੱਕ ਪੰਜ ਦੀ। ਲੱਖ ਨਾਲ ਨਹੀਂ ਸਰਨਾ, ਲੱਖ ਦੇ ਲੱਖ ਨਾਲ ਨਹੀਂ ਸਰਨਾ ਹੈ। ਕਰਦੇ ਖੁਸ਼, ਕੋਈ ਨਹੀਂ ਦਾ ਸੀਜ਼ਨ ਸੀਜ਼ਨ ਲੰਘ ਕੇ ਗਿਆ, ਜਾਣ ਦੇ, ਕੁਛ ਨਹੀਂ ਹੁੰਦਾ।
ਕਰ ਦਿਆਂਗੇ ਮਾਨ ਤਾਨ, ਕੋਈ ਨਹੀਂ, ਪਰ ਮੈਂ ਮਿਲਣੀ ਨਹੀਂ ਲੱਖ ਦੀ ਕਿਸੇ ਤੋਂ, ਐ ਜੀ ਆਉਣੀ ਨਹੀਂ। ਇੱਕ ਇੱਕ ਦੋ ਦੀ ਦੇ ਦਿਆਂਗੇ, ਇੱਕ ਲੱਖ ਦੋ ਹਜ਼ਾਰ ਦੀ, ਠੀਕ ਆ ਜੀ।
ਚੱਲ ਕੋਈ ਨਾ, ਵੇਖੀ ਜਾਓ ਇਹੋ ਜਿਹੇ ਲੋਕ ਹੈ। ਚੱਲ ਠੀਕ ਆ, ਨੰਬਰ ਦੇਈ ਕਿ ਸੌਰੀ, ਆ ਨਾਲ ਦੀ ਮੈਂ ਬਾਰੇ ਦੱਸੀ ਕਿਰਾਂ ਦੀ।
ਇਹ ਢਾਈ ਤੋਂ ਤਿੰਨ ਮਹੀਨੇ ਦੀ ਗੱਭ ਆ, ਆਪਣੇ ਚੈੱਕ ਕਰਾਈ ਆ, ਨੌ ਕਿਲੋ ਦੁੱਧ ਚੋ ਕੇ ਲਿਆਏ, ਆਪਣੇ ਕੋਲੇ ਅੱਜ ਹੀ ਆਈ ਹੈ ਹਜੇ।
ਠੀਕ ਆ, ਠੀਕ ਆ, ਠੀਕ ਆ ਬਾਈ, ਠੀਕ ਆ।
ਆਹ ਕੱਟਾ ਮਗਰੇ ਦੇ, ਕੱਟਾ ਮਗਰ ਹੋਊਗਾ ਦਸ ਬਾਰਾਂ ਤੇਰਾਂ ਹਜ਼ਾਰ ਦਾ ਕੱਟਾ ਹੀ ਆ।
ਅੱਛਾ, ਕੱਟਾ ਵੀ ਆ ਮਗਰ ਹੈ। ਹਾਂ, ਨਿੱਗਰ ਹੀ ਬਹੁਤ ਆ ਹਨਾ।
ਤੇ ਮੈਂ ਦਾ ਕੱਦ ਵੇਖੋ, ਮੋਢੇ ਤੇ ਹੀ ਆਉਂਦੀ ਬਹੁਤ, ਮੈਂ ਵੀ ਬਹੁਤ ਭਾਰੀ ਆ।
ਹੂੰ, ਪਿੱਛਾ ਵੀ ਬਹੁਤ ਭਾਰਾ ਹਨਾ ਬਾਈ। ਹੂੰ, ਤੇ ਦੁੱਧ ਕਿੰਨਾ ਦਿੱਤਾ ਹੋਇਆ ਇਹਨੇ ਤਾਜੀ ਨੇ?
ਇਹ ਤਾਜੀ ਨੇ ਸੋਲਾਂ ਕਿਲੋ ਦੱਸਿਆ ਉਹਨਾਂ ਨੇ, ਤੇ ਆਪਾਂ ਗੁਆਂਢੀ ਪਿੰਡੋਂ ਤੋਂ ਲਈ ਆ।
ਠੀਕ ਆ, ਠੀਕ ਆ। ਤੇ ਹੁਣ ਕਿੰਨੇ ਦੀ ਦੇ ਦਈਏ ਉਸਤਾਦ ਇਹ?
ਤੇ ਇਹਦਾ ਇਹ ਪਤਾ ਕੀ ਆ, ਆਪਾਂ ਇਰਾਦਾ ਤਾਂ ਮੇਰਾ ਇਹਨੂੰ ਘਰੇ ਰੱਖਣ ਦਾ ਹੀ ਆ, ਤੇ ਪਰ ਜੇ ਕੋਈ ਬੰਦਾ ਪੈਸੇ ਭਰਨ ਵਾਲਾ ਹੋਇਆ ਤਾਂ ਉਹਨੂੰ ਫੋਨ ਤੇ ਦੱਸ ਦਿਆਂਗੇ।
ਠੀਕ ਆ, ਠੀਕ ਆ, ਫੋਨ ਤੇ ਗੱਲਬਾਤ ਕਰ ਲੇਗਾ।
ਹਾਂ, ਜਿਹੜੇ ਬੰਦਾ ਸ਼ੌਕੀਨ ਬੰਦਾ ਹੀ ਲਊਗਾ ਇਹਨੂੰ, ਕੋਈ ਸਾਂਭਣ ਵਾਲਾ, ਠੀਕ ਆ।
ਹਾਂ ਹਾਂ, ਵੀ ਮਤਲਬ ਨੌ ਕਿਲੋ ਦੁੱਧ ਵੀ ਅੱਜ ਸੱਜਰਾ ਜਿੰਨਾ।
ਸੱਜਣਾ ਜਿੰਨਾ ਦੁੱਧ ਦੇਈ ਜਾਂਦੀ ਆ, ਆਪਣੇ ਕੋਲੇ ਅਜੇ ਅੱਜ ਹੀ ਆਈ ਆ।
ਹਾਂ, ਤੇ ਗੱਬਣ ਢਾਈਆਂ ਤੋਂ ਤਿੰਨਾਂ ਮਹੀਨਿਆਂ ਦੇ ਵਿੱਚ ਕਰ ਹੈ। ਕੱਢ ਦਈਏ ਬਾਹਰ ਨੂੰ, ਤੋਰ ਦਈਏ, ਤੋਰ ਦਈਏ ਮਾੜਾ ਜਿਹਾ, ਤੋਰ ਦੇ ਯਾਰ।
ਹਾਂਜੀ, ਤੇ ਅੱਜ ਹੀ ਆਈ ਆਪਣੇ ਕੋਲੇ। ਹੈਂ, ਤੋਰਨੀ ਆ। ਮੈਂ ਨਾ ਭਿੜਦੀਆਂ ਕਰਕੇ ਆਵੇ ਤੇ ਕਿੱਲ ਕੁੱਲ ਜੇ ਕਸੀ ਬੈਠਾ ਵਾਵਾ ਇਹ ਮੈਂ ਤੋਂ ਹੈ ਆ, ਪਰ ਆਪ ਅਗਲੇ ਨੇ ਜਦੋਂ ਆਉਣੀ ਪਰਖ ਕਰ ਹੀ ਲੈਣੀ ਆ, ਠੀਕ ਆ।
ਚੱਲ ਕੋਈ ਨਾ, ਫਿਰ ਰਹਿਣ ਦੇ, ਚੱਲ ਛੱਡ ਖੜਾ, ਰਹਿਣ ਦੇ, ਰਹਿਣ ਦੇ ਫਿਰ, ਕੋਈ ਨਾ। ਹਾਂ, ਕੋਈ ਨਾ, ਕੋਈ ਨਾ, ਚਲੋ ਵੀ। ਹਾਂ, ਤੇ ਨੰਬਰ ਦੇ ਦੀ ਕਿਰਾ ਦੀ ਆਪਦਾ ਜੀ,
ਚੁਰਾਨਵੇਂ ਛੇ ਅਠਵੰਜਾ ਪੰਤਾਲੀ ਚਾਰ ਸੌ ਉੱਨੀ, ਚੁਰਾਨਵੇਂ ਛੇ ਅਠਵੰਜਾ ਪੰਤਾਲੀ ਚਾਰ ਸੌ ਉੱਨੀ।
ਇੱਕ ਵਾਰੀ ਹੋਰ ਬੋਲ ਦੇ ਜੀ। ਲੈ ਵੀ ਪੁੱਤ, ਇਹਦਾ ਲੇਵਾ ਵਿਖਾ ਦੇ ਨਜ਼ਦੀਕ ਤੋਂ ਕਰਕੇ ਇੱਕ ਵਾਰੀ।
ਲੇਵਾ ਟਿਕਾ ਕੇ ਵਿਖਾ ਦਿਓ ਜੀ
ਮੈਂ ਦਾ ਦੋਵਾਂ ਮਈਆਂ ਦਾ ਟਿਕਾਣੇ ਦਾ ਲੇਵਾ। ਤੇ ਆ ਮੈਂ ਤੋਕੜ ਮਿੱਤਰੋ, ਸੱਜਰਾ ਜਿੰਨਾ ਦੁੱਧ, ਨੌ ਕਿਲੋ ਦੁੱਧ ਆ, ਮਗਰ ਕੱਟਾ ਵਾ, ਭਾਰੀ ਪੂਰੀ ਵਜਨ ਵਾਲੀ ਮੈਂ ਹੀ ਬਹੁਤ ਜ਼ਿਆਦੀ ਆ ਮਿੱਤਰੋ।
ਬਾਈ, ਗੰਨੇ ਵਰਗੀਆਂ ਧਾਰਾਂ ਨਿਕਲਦੀਆਂ, ਬਹੁਤ ਪੋਲੀ ਆ। ਹਾਂਜੀ ਹਾਂਜੀ।
ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਆ, ਪਿੰਡ ਨੱਥੂ ਵਾਲਾ ਗਰਬੀ ਆ, ਜ਼ਿਲ੍ਹਾ ਮੋਗਾ।